ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਹੋ ਗਿਆ ਜੀ ਛੇ ਵੱਜ ਕੇ ਦਸ ਮਿੰਟ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਵੈਸੇ ਹੈ ਨਾ ਇੱਥੇ ਕੰਮ ਘਰ ਦੇ ਕੰਮ ਕਾਰ ਹੋ ਗਏ ਸੀ, ਸਾਫ਼ ਸਫਾਈ ਹੋ ਗਈ ਸੀ, ਝਾੜੂ ਪੋਚਾ ਕਰਤਾ ਸੀ ਸੁਨੇਹਾ ਨੇ। ਤੇ ਮੈਂ ਹੈ ਨਾ ਸੁਬਾਹ ਦੇ ਬਰਤਨ ਸਾਫ਼ ਕਰਤੇ ਸੀ ਚਾਹ ਵਾਲੇ, ਤੇ ਚਾਹ ਵਾਲੇ ਸਾਫ਼ ਕਰਤੇ ਸੀ। ਤੇ ਬਸ ਇੱਥੇ ਮੈਂ ਬੇਟਾ ਮੇਰਾ ਤਿਆਰ ਹੋਈ ਜਾਂਦਾ ਸੀ, ਇੱਧਰ ਬਿਸਤਰਾ ਪਿਆ ਸੀ ਡੈਡੀ ਦਾ, ਇਹ ਉੱਠੇ ਸੀ ਹੁਣੇ ਕਿਉਂਕਿ ਰਾਤ ਗਿਆਰਾਂ ਵਜੇ ਆਏ ਸੀ ਕੰਮ ਤੋਂ, ਇਸ ਕਰਕੇ ਇੱਧਰ ਮੈਂ ਨਾਲੀ ਵੀ ਧੋਤੀ ਸੀ ਸਾਰੀ। ਇੱਧਰ ਆਪਣਾ ਰਸੋਈ ਦਾ ਪਾਣੀ ਹੁੰਦਾ ਜੀ ਸਾਰਾ ਭਾਂਡੇ ਵਗੈਰਾ ਦਾ, ਤਾਂ ਕਰਕੇ ਇੱਧਰ ਧੋ ਦਿੰਦੇ ਹੁੰਦੇ ਹਾਂ। ਤੇ ਇੱਥੇ ਮੈਂ ਆ ਗਈ ਸੀ ਜੀ ਹੈ ਨਾ ਵਾਸ਼ਰੂਮ 'ਚ, ਇੱਥੇ ਮੈਂ ਮਸ਼ੀਨ ਲਾਈ ਸੀ ਕਿਉਂਕਿ ਕੱਲ੍ਹ ਲਾਈਟ ਹੈ ਨਾ ਸਾਢੇ ਚਾਰ ਵਜੇ ਸ਼ਾਮ ਨੂੰ ਆਈ ਸੀ। ਤੇ ਬਸ ਫਿਰ ਹੈ ਨਾ ਮੈਂ ਉਹ ਲਾਈ ਨਹੀਂ ਉਦੋਂ ਮਸ਼ੀਨ, ਮੈਂ ਕਿਹਾ ਸੁਬਾਹ ਹੀ ਲਾਵਾਂਗੇ। ਸੁਬਾਹ ਫਿਰ ਮੈਂ ਉੱਠ ਕੇ ਪਹਿਲਾਂ ਮਸ਼ੀਨ ਲਾਈ ਚਾਹ ਪੀ ਕੇ, ਤੇ ਪਾਣੀ ਪਾ ਕੇ ਇਹਦੇ ਵਿੱਚ ਸਰਫ ਵਗੈਰਾ ਪਾ ਕੇ ਤੇ ਆਪਾਂ ਇਹਨੂੰ ਮਸ਼ੀਨ ਨੂੰ ਲਾ ਦਾਂਗੇ, ਨਾਲ ਨਾਲ ਰੋਟੀ ਪਾਣੀ ਬਣਾ ਲਾਂਗੇ ਤੇ ਘਰ ਦੇ ਕੰਮ ਵੀ ਹੋ ਜਾਣਗੇ ਨਾਲ ਨਾਲ ਹੈ ਨਾ। ਤੇ ਬਸ ਮੈਂ ਮਸ਼ੀਨ ਲਾਤੀ, ਕੱਪੜੇ ਬਹੁਤ ਹੀ ਜ਼ਿਆਦਾ ਸੀ ਧੋਣ ਵਾਲੇ। ਤੇ ਇੱਥੇ ਮੈਂ ਹੈ ਨਾ ਆ ਗਈ ਸੀ ਕਿਚਨ 'ਚ ਕੱਪੜੇ ਮਸ਼ੀਨ ਲਾ ਕੇ, ਤੇ ਇੱਧਰ ਮੈਂ ਕੱਪ ਰੋਟੀ ਬਣਾਉਣੀ ਸੀ ਸੁਬਾਹ ਦਾ ਨਾਸ਼ਤਾ, ਤੇ ਸੁਬਾਹ ਦਾ ਨਾਸ਼ਤਾ ਬਣਾਉਣਾ ਸੀ ਮੈਂ ਹੈ ਨਾ। ਤੇ ਫਿਰ ਮੈਂ ਹੈ ਨਾ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਹੈ ਨਾ, ਕਿਉਂਕਿ ਇਹ ਹੈ ਨਾ YouTube 'ਤੇ ਆਪਾਂ ਜਿਹੜਾ ਚੈਨਲ ਬਣਾਉਂਦੇ ਹਾਂ ਤੇ ਇਹਦੇ 'ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਇਨਵੈਸ ਇਨਵੈਸਟਮੈਂਟ ਨਹੀਂ ਹੁੰਦੀ ਹੈ ਨਾ। ਤੇ ਆਪਾਂ ਬਸ ਹੈ ਨਾ ਚੈਨਲ ਹੀ ਬਣਾਉਣਾ ਤੇ ਚੈਨਲ ਦਾ ਨਾਮ ਰੱਖਣਾ ਆਪਣਾ ਕੋਈ ਵੀ। ਤੇ ਇਹ ਜੀ ਕੋਈ ਵੀ ਵੀਰ ਭੈਣ ਕਰ ਸਕਦੇ ਚੈਨਲ ਨੂੰ ਹੈ ਨਾ।
ਵੀ ਚਲਾ ਸਕਦੇ ਆ। ਅਤੇ ਇਹਦੇ ਵਿੱਚ ਕੋਈ ਆਪਾਂ ਖਾਸ ਕੋਈ ਕੰਮ ਨਹੀਂ ਦਿਖਾਉਣਾ ਹੈ ਨਾ, ਬਸ ਡੇਲੀ ਰੂਟੀਨ ਹੀ ਦਿਖਾਉਣੀ ਆ ਆਪਣੀ। ਅਤੇ ਜੇ ਕੋਈ ਵੀਰ ਹੈ ਨਾ ਆਪਣੀ ਸ਼ੋਪ 'ਤੇ ਕੰਮ ਕਰਦਾ ਜਾਂ ਆਪਣੀ ਸ਼ੋਪ ਹੈ, ਉਹ ਬਸ ਦਿਖਾ ਸਕਦਾ। ਅਤੇ ਜਿਹੜੀਆਂ ਆਪਣੀਆਂ ਭੈਣਾਂ ਹੈ ਨਾ, ਲੇਡੀਜ਼ ਘਰੇ ਰਹਿੰਦੀਆਂ, ਉਹ ਆਪਣਾ ਦਿਖਾ ਸਕਦੀਆਂ ਡੇਲੀ ਰੂਟੀਨ। ਅਤੇ ਬਸ ਇਹੀ ਕੰਮ ਹੈ ਜੀ ਹੈ ਨਾ। ਸਾਨੂੰ ਵੀ ਪਹਿਲਾਂ ਇਹੀ ਲੱਗਦਾ ਸੀ ਵੀ ਅਸੀਂ ਕਿਵੇਂ ਕਰਾਂਗੇ, ਅਤੇ ਕਿਉਂਕਿ ਅਸੀਂ ਪਹਿਲੀ ਵਾਰ ਕਰਨਾ ਸੀ ਸ਼ੁਰੂ। ਅਤੇ ਪਹਿਲਾਂ ਮੇਰੇ ਬੇਟੇ ਨੇ ਕਈ ਵਾਰ ਕਿਹਾ ਸੀ, ਪਰ ਮੇਰਾ ਐਂ ਹੁੰਦਾ ਸੀ ਵੀ ਨਹੀਂ। ਫਿਰ ਚੱਲ ਅਸੀਂ ਸ਼ੁਰੂ ਕਰ ਹੀ ਲਿਆ ਹੈ ਨਾ। ਮੇਰਾ ਬੇਟਾ ਐਡਿਟ ਕਰ ਦਿੰਦਾ ਅਤੇ ਸਾਨੂੰ ਵੀ ਇੱਕ ਦੂਜੇ ਤੋਂ ਹੈ ਨਾ ਐਂ ਬਸ ਪਤਾ ਲੱਗ ਗਿਆ ਸੀ ਵੀ ਕਿਵੇਂ ਵੀਡੀਓ ਬਣਾਈ ਦੀ ਹੈ, ਕਿਵੇਂ ਆਪਾਂ ਕੰਮ ਕਰਨਾ ਡੇਲੀ ਦਾ ਸ਼ੁਰੂ ਕਰਨਾ ਅਤੇ ਕਿਵੇਂ ਆਪਾਂ ਵੀਡੀਓ ਐਡਿਟ ਕਰਨੀ ਹੈ, ਸਾਰਾ ਕੁਛ ਹੈ ਨਾ। ਮੈਨੂੰ ਤਾਂ ਹਜੇ ਆਉਂਦੀ ਨਹੀਂ, ਮੇਰੇ ਬੇਟੇ ਨੂੰ ਆਉਂਦੀ। ਚੱਲ ਮੈਂ ਵੀ ਸਿੱਖ ਲੂੰਗੀ ਹੌਲੀ ਹੌਲੀ। ਅਤੇ ਕਹਿੰਦੇ ਹੁੰਦੇ ਹੌਲੀ ਹੌਲੀ ਬੰਦਾ ਹੈ ਨਾ ਬੁਲੰਦੀਆਂ 'ਤੇ ਪਹੁੰਚਦਾ, ਅਤੇ ਇੱਕੋ ਦਮ ਤਾਂ ਹੈ ਨਾ ਪੈਸਾ ਵੀ ਨਹੀਂ ਜੁੜਦਾ ਹੈਗਾ ਜੀ। ਅਤੇ ਕੋਈ ਨਾ ਜੀ, ਤੁਸੀਂ ਵੀ ਆਪਣਾ ਚੈਨਲ ਬਣਾਓ, ਜਿਹੜਾ ਵੀ ਕੋਈ ਵੀਰ ਭੈਣ ਬਣਾ ਸਕਦੇ ਆ। ਅਤੇ ਤੁਸੀਂ ਵੀ ਆਪਦਾ ਹੈ ਨਾ ਅਗਾਂਹ ਜਾਣੀ ਕਿ ਤਰੱਕੀ ਹੁੰਦੀ ਹੈ ਬੰਦੇ ਦੀ। ਅਤੇ ਕੋਈ ਨਾ ਜੀ, ਪਰਮਾਤਮਾ ਸਾਰਿਆਂ ਨੂੰ ਹੀ ਤਰੱਕੀਆਂ ਬਖਸ਼ੇ, ਆਪਾਂ ਤਾਂ ਇਹੀ ਕਰਦੇ ਹਾਂ ਪਰਮਾਤਮਾ ਅੱਗੇ ਅਰਦਾਸ। ਅਤੇ ਇੱਥੇ ਜੀ ਹੈ ਨਾ ਸੱਪ ਨਿਕਲਿਆ ਸੀ ਸਾਡੇ ਅਤੇ ਨਾਲੀ ਦੇ ਵਿੱਚੋਂ, ਪਾਣੀ ਵਾਲੀ ਚੋਂ, ਅਤੇ ਇਹਦੇ ਉਹ ਨਾਲੀ ਨਾ ਬੰਦ ਹੋ ਗਈ ਸੀ। ਅਤੇ ਇਹਦੇ ਪਾਪਾ ਬਸ ਹੈ ਨਾ ਉਹ ਸੋਟੀ ਨਾਲ ਜਦੋਂ ਨਾਲੀ 'ਚ ਦੇਖਣ ਲੱਗੇ ਵੀ ਕੁਛ ਅੜਿਆ ਤਾਂ ਨਹੀਂ ਹੈਗਾ, ਤਾਂ ਉਹਦੇ ਵਿੱਚੋਂ ਸੱਪ ਨਿਕਲਿਆ ਆਇਆ। ਦੇਖੋ ਜੀ ਕਿੱਡਾ ਸੀ। ਫਿਰ ਅਸੀਂ ਮਾਰਦੇ ਤਾਂ ਹੈ ਨਹੀਂ ਸੱਪ ਨੂੰ, ਕੋਈ ਵੀ ਨਿਕਲੇ ਅਸੀਂ ਬਾਹਰ ਹੀ ਹੈ ਨਾ ਕਰ ਦਿੰਦੇ ਹਾਂ। ਅਤੇ ਅੱਜ ਸੋਮਵਾਰ ਸੀ, ਚੌਦੇ ਸੀ ਨਾਲੇ, ਅਤੇ ਅਸੀਂ ਨਹੀਂ ਮੰਦਰ ਜਾਂਦੇ ਸ਼ਿਵ ਭੋਲੇ ਦੇ, ਤਾਂ ਕਰਕੇ ਅਸੀਂ ਕੁਛ ਨਹੀਂ ਕਿਹਾ ਸੱਪ ਨੂੰ, ਬਸ ਜਾਣ ਦਿੱਤਾ। ਇੱਥੇ ਚੱਲੀ ਸੀ ਜੀ ਮੇਰੀ ਬੇਟੀ, ਇਹਦੇ ਬੱਸ ਦਾ ਟਾਈਮ ਹੋ ਗਿਆ ਸੀ, ਅੱਠ ਵੱਜ ਗਏ ਸੀ ਅਤੇ ਚਲੀ ਗਈ ਸੀ ਨਾਸ਼ਤਾ ਵਗੈਰਾ ਕਰਕੇ। ਅਤੇ ਇੱਥੇ ਜੀ ਮੈਂ ਕੱਪੜੇ ਧੋ ਲਏ ਸੀ। ਦੇਖੋ ਜੀ ਕਿੰਨੇ ਸਾਰੇ ਕੱਪੜੇ ਹੋ ਗਏ, ਦੋਨੇ ਤਾਰਾਂ ਪੂਰੀਆਂ ਦੀਆਂ ਪੂਰੀਆਂ ਭਰ ਗਈਆਂ ਸੀ। ਅਤੇ ਹਜੇ ਮੇਰੇ ਅੱਧੇ ਰਹਿ ਗਏ ਸੀ ਕੱਪੜੇ, ਫਿਰ ਮੈਂ ਹੈ ਨਾ ਤੌਲੀਏ ਵਗੈਰਾ ਮੈਂ ਕਿਹਾ ਚੱਲ ਫਿਰ ਕੱਲ੍ਹ ਨੂੰ ਧੋ ਲਾਂਗੇ ਜਾਂ ਪਰਸੋਂ ਨੂੰ। ਅਤੇ ਮੈਂ ਇਹੀ ਧੋ ਕੇ ਬਸ ਹੈ ਨਾ ਸਾਰੇ ਸੁੱਕਣੇ ਪਾਤੇ ਸੀ। ਹੁਣ ਤਾਂ ਜੀ ਅੱਧੇ ਘੰਟੇ ਦੇ ਵਿੱਚ ਹੀ ਕੱਪੜੇ ਸੁੱਕ ਜਾਂਦੇ ਆ, ਇੰਨਾ ਟਾਈਮ ਨਹੀਂ ਲੱਗਦਾ। ਬਸ ਮੈਂ ਕੱਪੜੇ ਧੋ ਕੇ ਫਿਰ ਹੈ ਨਾ ਪਾਣੀ ਪਿਆ ਸੀ, ਮੈਂ ਦਵਾਈ ਲੈਣੀ ਸੀ। ਅਤੇ ਇੱਧਰ ਭਾਂਡੇ ਵਗੈਰਾ ਪਏ ਸੀ ਮੇਰੇ ਮਾਂਜਣ ਵਾਲੇ, ਅਤੇ ਭਾਂਡੇ ਮਾਂਜਾਂਗੇ ਹੁਣ ਆਪਾਂ। ਦਵਾਈ ਵਿੱਚ ਦੀ ਮੈਂ ਲੈ ਲਈ ਅੱਧੀ ਕੁ, ਅੱਧੀ ਕੁ ਦਾ ਗੈਪ ਪਾ ਲੈਂਦੀ ਹੁੰਦੀ, ਫਿਰ ਦੁਬਾਰਾ ਲੈਂਦੀ। ਇੱਥੇ ਜੀ ਮੈਂ ਹੈ ਨਾ ਕਿਚਨ 'ਚ ਆ ਗਈ ਸੀ, ਸਾਬਣ ਆਪਣੀ ਲਾਉਣ ਵਾਲੀ ਸੀ। ਅਤੇ ਸਾਬਣ ਅਸੀਂ ਪਤੰਜਲੀ ਲਿਆਂਦੀ ਸੀ, ਇਹ ਵਧੀਆ ਸਾਬਣ ਹੈ ਜੀ ਅਤੇ ਵਧੀਆ ਭਾਂਡੇ ਨਿਖਰਦੇ ਆ ਇਹਦੇ ਨਾਲ। ਅਤੇ ਮੈਂ ਫਿਰ ਮੈਂ ਲੈ ਕੇ ਆਈ ਕੈਬਨ ਦੇ ਵਿੱਚੋਂ ਕੱਢ ਕੇ। ਪਹਿਲਾਂ ਮੈਂ ਕਿਹਾ ਕਿਤੇ ਪਈ ਹੈ, ਫਿਰ ਜਦੋਂ ਦੇਖੀ ਹੈ ਨਹੀਂ ਸੀ। ਅਤੇ ਬਸ ਹੁਣ ਮੈਂ ਬਰਤਨ ਸਾਫ਼ ਕਰ ਲੂੰਗੀ ਸਾਰੇ ਭਾਂਡੇ ਭੁੰਡੇ ਹੈ ਨਾ। ਪਹਿਲਾਂ ਮੈਂ ਧੋ ਕੇ ਰੱਖ ਲਏ ਸੀ ਇੱਧਰ ਸਿੰਕ 'ਚ, ਅਤੇ ਮੈਂ ਇਹਨੂੰ ਮਾਂਜ ਕੇ ਚੰਗੀ ਤਰ੍ਹਾਂ ਹੈ ਨਾ ਫਿਰ ਆਪਾਂ ਦੂਜੀ ਸਾਈਡ ਰੱਖ ਕੇ ਫਿਰ ਇਹਨਾਂ ਨੂੰ ਕਰ ਦਾਂਗੇ ਕਲੀਨ। ਅਤੇ ਹੁਣ ਜੀ ਕੀੜੀਆਂ ਬਹੁਤ ਜ਼ਿਆਦਾ ਹੋ ਗਈਆਂ ਹੈ ਨਾ। ਕੀੜੀਆਂ ਵਾਸਤੇ ਲਛਮਣ ਰੇਖਾ ਦੋ ਲਿਆਂਦੀਆਂ ਮੈਂ, ਅਤੇ ਦੋ ਲਿਆ ਕੇ ਰੱਖੀਆਂ, ਅਤੇ ਵੀਹ ਵੀਹ ਦੀ ਦਿੰਦੇ ਆ ਜੀ ਲਛਮਣ ਰੇਖਾ ਹੈ ਨਾ। ਅਤੇ ਮਹਿੰਗੀ ਹੋ ਗਈ, ਪਤਾ ਨਹੀਂ ਪਤਾ ਨਹੀਂ ਕੀ ਕਾਰਨ ਆ। ਅਤੇ ਪਰ ਮੇਰੇ ਪੇਕੇ ਤਾਂ ਹੈ ਨਾ ਪੰਦਰਾਂ ਰੁਪਏ ਦੀ, ਦਸ ਰੁਪਏ ਦੀ ਵੀ ਮਿਲ ਜਾਂਦੀ ਹੈ। ਅਤੇ ਅਸੀਂ ਸ਼ਹਿਰੋਂ ਲਿਆਂਦੀ ਸੀ। ਮੈਂ ਕਿਹਾ ਚੱਲ ਪਿੰਡ 'ਚ ਤਾਂ ਮਹਿੰਗੀ ਲਾਉਂਦੇ ਹੋਣਗੇ, ਸ਼ਹਿਰ ਵੀ ਵੀਹ ਰੁਪਏ ਦੀ ਦਿੱਤੀ। ਫਿਰ ਅਸੀਂ ਦੋ ਲੈ ਲਈਆਂ ਸੀ। ਮੈਂ ਕਿਹਾ ਇਹ ਤਾਂ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਕੀੜੀਆਂ ਕੀੜੇ ਬਹੁਤ ਆ ਜਾਂਦੇ ਆ। ਅਤੇ ਫਿਰ ਮੈਂ ਸਾਰੇ ਹੈ ਨਾ ਸੈਲਫ 'ਤੇ ਖਿੱਚੀ ਆ ਲਛਮਣ ਰੇਖਾ ਸੈਲਫ ਵਗੈਰਾ 'ਤੇ, ਤਾਂ ਵੀ ਥੱਲੇ ਵੀ ਗੈਸ ਵਾਲੀ 'ਤੇ ਜਿੱਥੇ ਆਪਾਂ ਰੋਟੀ ਪਾਣੀ ਬਣਾਉਂਦੇ ਹਾਂ ਹੈ ਨਾ। ਅਤੇ ਕਿਉਂਕਿ ਬਹੁਤ ਜ਼ਿਆਦਾ ਕੀੜੀਆਂ ਆ ਜਾਂਦੀਆਂ ਫਿਰ ਰੋਟੀ 'ਚ ਹੈ ਨਾ, ਸਬਜ਼ੀ 'ਤੇ ਉੱਤੇ ਚੜ੍ਹ ਜਾਂਦੀਆਂ, ਖੰਡ ਵਾਲੇ ਡੱਬੇ, ਘਿਓ ਵਾਲੇ, ਸਾਰਾ ਕੁਛ ਪਿਆ ਹੁੰਦਾ ਜੀ। ਹੁਣ ਆਪਾਂ ਕਿੱਥੇ ਕਿੱਥੇ ਹੈ ਨਾ ਤਾਂ ਰੱਖ ਸਕਦੇ ਹਾਂ ਆਪਾਂ, ਤਾਂ ਵੀ ਚੜ੍ਹ ਜਾਂਦੀਆਂ। ਤਾਂ ਸੈਲਫ 'ਤੇ ਕਿੱਥੇ ਮਰਜ਼ੀ ਰੱਖ ਲਓ ਚੀਜ਼, ਮਿੱਠਾ ਡੁੱਲ੍ਹ ਜੇ ਤਾਂ ਆ ਜਾਂਦੀਆਂ, ਚਾਹ ਦੀ ਘੁੱਟ ਡੁੱਲ੍ਹ ਜੇ ਤਾਂ ਆ ਜਾਂਦੀਆਂ। ਅਤੇ ਮੈਂ ਬਸ ਹੈ ਨਾ ਹੁਣ ਇੱਥੇ ਭਾਂਡੇ ਮੈਂ ਕਰ ਲਏ ਸਾਫ਼ ਸਾਰੇ। ਅਤੇ ਮੈਂ ਪਤਾ ਨਹੀਂ ਕੀ ਕਰਨ ਜਾ ਵੜੀ ਸੀ, ਸ਼ਾਇਦ ਫੋਨ ਆ ਗਿਆ ਸੀ, ਪਤਾ ਨਹੀਂ ਕੀ ਹੋਇਆ ਸੀ, ਕੋਈ ਗੱਲ ਸੀ, ਅਤੇ ਪਤਾ ਨਹੀਂ ਕੋਈ ਆਇਆ ਸੀ। ਫਿਰ ਮੈਂ ਚਲੀ ਗਈ ਸੀ, ਫਿਰ ਮੈਂ ਆ ਗਈ ਸੀ ਭਾਂਡੇ ਮਾਂਜਣ। ਅਤੇ ਇਹਨੂੰ ਆਪਾਂ ਹੈ ਨਾ ਸਿੰਕ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਾਂਗੇ ਸਾਬਣ ਨਾਲ, ਅਤੇ ਮੁੜ ਕੇ ਬਸ ਹੈ ਨਾ ਇਹਨੂੰ ਸਾਫ਼ ਕਰਕੇ ਫਿਰ ਆਪਾਂ ਭਾਂਡੇ ਟੋਕਰਾ ਚੱਕ ਕੇ ਰੱਖ ਕੇ ਅਤੇ ਵਿੱਚ ਭਾਂਡੇ ਰੱਖ ਦਾਂਗੇ ਸਾਰੇ ਧੋ ਧੋ ਕੇ। ਅਤੇ ਸੁਬਾਹ ਦੇ ਤਾਂ ਮੈਂ ਭਾਂਡੇ ਜੀ ਸਾਫ਼ ਕਰਤੇ ਸੀ ਅੱਜ ਹੈ ਨਾ, ਚਾਹ ਵਾਲੇ, ਰੋਟੀ 'ਤੇ ਵਾਲੇ ਸੀ ਬਸ ਥੋੜ੍ਹੇ ਮੋਟੇ ਡੋਲੂ ਸੀ ਹੈ ਨਾ, ਸਬਜ਼ੀ ਸੁਬਜ਼ੀ ਵਾਲੇ ਸੀ, ਇੱਕ ਤਵਾ ਮਾਂਜਣ ਵਾਲਾ ਸੀ। ਅਤੇ ਮੈਂ ਬਾਹਰ ਦੇਖੀ ਜਾਂਦੀ ਸੀ ਹੈ ਨਾ, ਕੋਈ ਆਇਆ ਸੀ ਅਤੇ ਉਹ ਦੂਜੇ ਘਰੇ ਆਏ ਸੀ ਕੋਈ, ਅਤੇ ਮੈਂ ਕਿਹਾ ਕਿਤੇ ਇੱਧਰ ਕਿਸੇ ਨੇ ਆਵਾਜ਼ ਮਾਰੀ, ਮੈਂ ਫਿਰ ਬਾਰੀ ਵਿੱਚ ਦੀ ਦੇਖ ਲਿਆ ਸੀ। ਅਤੇ ਬਸ ਇਹਨੂੰ ਤਵੇ ਨੂੰ ਆਪਾਂ ਮਾਂਜ ਦਾਂਗੇ, ਸਾਫ਼ ਕਰ ਦਾਂਗੇ। ਤਵਾ ਮੈਂ ਡੇਲੀ ਮਾਂਜਦੀ ਹਾਂ ਜੀ, ਮਾਂਜ ਕੇ ਫਿਰ ਮੈਂ ਰੱਖਦੀ ਹਾਂ ਸੁਬਾਹ ਰੋਟੀ ਪਕਾਉਣ।
ਇੱਥੇ ਜੀ ਹੈ ਨਾ ਕਮਰੇ ਹੋ ਗਏ ਸੀ ਕਲੀਨ, ਸਾਰਾ ਕੰਮ ਹੋ ਗਿਆ ਸੀ ਆਪਣਾ, ਨਿਬੜ ਗਿਆ ਸੀ। ਕੱਪੜੇ ਵੀ ਧੋ ਲਏ ਸੀ ਆਪਾਂ, ਵਾਸ਼ਰੂਮ ਵੀ ਧੋ ਆਏ ਸੀ। ਅਤੇ ਬਸ ਹੈ ਨਾ ਇੱਧਰ ਸੋਫਿਆਂ ਦੇ ਕਵਰ ਮੈਂ ਵਿਛਾਉਣੇ ਆ ਹਜੇ, ਧੋਤੇ ਸੀ ਇਹ ਆਪਾਂ, ਕਿਉਂਕਿ ਮਿੱਟੀ ਬਹੁਤ ਸੀ ਉੱਦਣ ਹੈ ਨਾ ਹਨੇਰੀ ਦੀ, ਤਾਂ ਕਰਕੇ। ਅਤੇ ਚਾਦਰਾਂ ਚੂਦਰਾਂ ਸੀ, ਸੋਫੇ ਦੇ ਕਵਰ ਸੀ, ਸਾਰਾ ਕੁਛ ਧੋਤਾ ਸੀ ਆਪਾਂ। ਅਤੇ ਬਸ ਹੈ ਨਾ ਆਪਣਾ ਕੰਮ ਸਾਰਾ ਹੋ ਗਿਆ ਸੀ ਕਲੀਨ ਅਤੇ ਕਮਰੇ ਕੁਮਰੇ ਹੋ ਗਏ ਸੀ ਸਾਰਾ ਕੁਛ। ਅਤੇ ਬਸ ਇੱਧਰ ਮੈਂ ਹੈ ਨਾ ਤੁਹਾਡੇ ਨਾਲ ਹੁਣ ਸ਼ੇਅਰ ਕਰਦੀ ਹਾਂ ਵੀਡੀਓ। ਅਤੇ ਇਹ ਮੈਂ ਪੈਂਟ ਹੈ ਨਾ ਫਿਟਿੰਗ ਕਰਨੀ ਹੈ ਪੈਂਟ ਦੀ, ਅਤੇ ਖੁੱਲ੍ਹੀ ਆ ਥੋੜ੍ਹੀ ਜਿਹੀ ਪੌਂਚਿਆਂ ਤੋਂ ਲੈ ਕੇ ਹੈ ਨਾ, ਅਤੇ ਲੱਕ ਤਾਂ ਇਹਦਾ ਠੀਕ ਹੈ ਜੀ, ਅਤੇ ਬਸ ਖੁੱਲ੍ਹੀ ਹੈ, ਫਿਰ ਇਹਦੀ ਫਿਟਿੰਗ ਕਰਨੀ ਸੀ। ਫਿਰ ਮੈਂ ਕਿਹਾ ਚੱਲ ਆਹ ਕੰਮ ਨਿਬੇੜ ਹੀ ਦੇਵਾਂ। ਅਤੇ ਇੱਥੇ ਜੀ ਹੈ ਨਾ ਆਹ ਜਿਹੜੀ ਬਲੈਕ ਪੈਂਟ ਦੇਖ ਰਹੇ ਹੋ ਤੁਸੀਂ, ਇਹਦੇ ਮੇਚ ਦੀ ਆਪਾਂ ਕਰਨੀ ਆ, ਆਹ ਜਿਹੜੀ ਪੁੱਠੀ ਹੋਈ ਹੋਈ ਪੈਂਟ ਗਰੇ ਜੀ। ਅਤੇ ਪਹਿਲਾਂ ਆਪਾਂ ਹੈ ਨਾ ਝੋਲੀ ਤੋਂ ਇੱਥੋਂ ਲੈ ਕੇ ਹੈ ਨਾ ਇੱਥੇ ਤੱਕ ਆਪਾਂ ਮਿਣਨੀ ਹੈ ਵੀ ਕਿੰਨੀ ਚੌੜਾਈ ਹੈ ਇਹਦੀ, ਅਤੇ ਇਹਨੂੰ ਆਪਾਂ ਮਿਣ ਲਾਂਗੇ, ਫਿਰ ਉਨੀ ਉੱਥੇ ਰੱਖ ਕੇ ਨਿਸ਼ਾਨੀ ਲਾ ਲਾਂਗੇ ਆਪਾਂ। ਅਤੇ ਤੁਹਾਨੂੰ ਦਿਖਾਉਂਦੀ ਹਾਂ ਜੀ, ਇੱਥੋਂ ਆਪਾਂ ਮਿਣ ਲਈ, ਇਹ ਉਨੀ ਸੀ ਜਿੰਨੀ ਇਹਦੀ ਸੀ। ਅਤੇ ਬਸ ਇਹਨੂੰ ਹੈ ਨਾ ਸੈੱਟ ਕਰਕੇ ਰੱਖ ਲਿਆ ਨਾ ਪੁੱਠੀ ਕਰਕੇ, ਅਤੇ ਫਿਰ ਇੱਥੋਂ ਸੱਤ ਇੰਚ ਦਾ ਫਾਸਲਾ ਛੱਡ ਕੇ ਫਿਰ ਆਪਾਂ ਮਿਣਤੀ ਕਰ ਲੈਣੀ ਹੈ ਵੀ ਕਿੰਨੀ ਆਉਂਦੀ ਹੈ ਆਪਣੀ ਚੌੜਾਈ। ਅਤੇ ਫਿਰ ਇੱਥੇ ਹੈ ਨਾ ਆਪਾਂ ਮੈਂ ਨਿਸ਼ਾਨੀ ਲਾ ਲਈ ਸੀ ਚੌਕ ਨਾਲ, ਫਿਰ ਇੱਥੋਂ ਮਿਣ ਲਿਆ ਸੀ। ਅਤੇ ਜਿੰਨੀ ਇੱਥੋਂ ਆਈ ਸੀ ਚੌੜਾਈ, ਫਿਰ ਆਪਾਂ ਗਾਂਹ ਉੱਧਰੋਂ ਵੀ ਸੱਤ ਇੰਚ ਛੱਡਣੀ ਹੈ ਗੈਪ ਝੋਲੀ ਤੋਂ ਲੈ ਕੇ, ਜਿਹੜੀ ਪੈਂਟ ਆਪਾਂ ਫਿਟਿੰਗ ਕਰਨੀ ਹੈ, ਇੱਥੋਂ ਸੱਤ ਇੰਚ ਦਾ ਹੈ ਨਾ ਫਾਸਲਾ ਛੱਡ ਦੇਣਾ ਅਤੇ ਇੱਥੇ ਨਿਸ਼ਾਨੀ ਲਾ ਲੈਣੀ ਚੌਕ ਨਾਲ। ਅਤੇ ਇੱਥੇ ਫਿਰ ਆਪਾਂ ਹੈ ਨਾ ਜਿੰਨੀ ਉਹਦੇ 'ਚ ਆਈ ਆਪਣੀ ਫਿਟਿੰਗ, ਅਤੇ ਉਨਾ ਹੀ ਆਪਾਂ ਇੱਥੇ ਨਿਸ਼ਾਨੀ ਲਾਉਣੀ ਹੈ ਹੈ ਨਾ ਵੀ ਕਿੰਨੀ ਹੁੰਦੀ ਆ। ਅਤੇ ਇੱਥੇ ਬਸ ਮੈਂ ਚੈ ਸੈੱਟ ਕਰੀ ਜਾਂਦੀ ਸੀ, ਕਿਉਂਕਿ ਤਿਲਕਣਾ ਜਿਹਾ ਕੱਪੜਾ ਸੀ ਜੀ ਪੈਂਟ ਦਾ, ਤਾਂ ਕਰਕੇ ਤਿਲਕਦਾ ਸੀ, ਇਸ ਕਰਕੇ ਇਹਨੂੰ ਸੈੱਟ ਕਰੀ ਜਾਂਦੀ ਸੀ। ਮੈਂ ਕਿਹਾ ਸੈੱਟ ਜਿਹਾ ਕਰਕੇ ਫਿਰ ਹੀ ਰੱਖੂੰਗੀ। ਅਤੇ ਬਸ ਫਿਰ ਇੱਥੋਂ ਨਿਸ਼ਾਨੀ ਲਾ ਕੇ ਆਪਾਂ ਚੌਕ ਨਾਲ ਹੈ ਨਾ ਫਿਰ ਇੱਥੇ ਨਿਸ਼ਾਨੀ ਲਾ ਦਾਂਗੇ। ਅਤੇ ਇੱਥੇ ਲਾ ਕੇ ਨਿਸ਼ਾਨੀ ਫਿਰ ਗਾਂਹ ਆਪਾਂ ਸੱਤ ਇੰਚ ਦਾ ਗੈਪ ਪਾ ਲਾਂਗੇ।
ਤੇ ਇੱਥੇ ਬਸ ਹੈ ਨਾ ਆਪਾਂ ਫਿਟਿੰਗ ਦੀ ਨਿਸ਼ਾਨੀਆਂ ਲਾਈ ਜਾਂਦੇ ਮਿਣ ਮਿਣ ਕੇ, ਤੇ ਪੌਂਚਾ ਮਿਣ ਲਿਆ ਫਿਰ ਆਪਾਂ ਹੈ ਨਾ, ਪੌਂਚਾ ਮਿਣ ਕੇ ਫਿਰ ਇੱਥੇ ਲਾ ਦਾਂਗੇ ਨਿਸ਼ਾਨੀ ਆਪਾਂ। ਤੇ ਨਿਸ਼ਾਨੀਆਂ ਲਾ ਕੇ ਫਿਰ ਆਪਾਂ ਹੈ ਨਾ ਬਸ ਇਹ 'ਤੇ ਸਿੱਧੀ ਲਾਈਨ ਖਿੱਚ ਦਾਂਗੇ। ਪੌਂਚਾ ਆਪਣਾ ਸੱਤ ਇੰਚ ਸੀ, ਸੱਤ ਇੰਚ 'ਤੇ ਨਿਸ਼ਾਨੀ ਲਾ ਦਾਂਗੇ ਆਪਾਂ। ਤੇ ਇਹਨੂੰ ਮੈਂ ਦੇੜ ਲਿਆ ਸੀ ਤੇ ਦੇੜ ਕੇ ਸੈੱਟ ਆਉਣਾ ਸੀ ਇਹ, ਜਿਹੜੇ ਪੌਂਚੇ ਲੇੜੇ ਹੋਏ ਸੀ, ਫਿਟਿੰਗ ਆਹ ਤਰਪਾਈ ਕੀਤੀ ਹੋਈ ਸੀ ਇਹ 'ਤੇ, ਫਿਰ ਆਪਾਂ ਦੇੜ ਲਈ ਸੀ। ਮੈਂ ਕਿਹਾ ਦੇੜ ਕੇ ਸੈੱਟ ਆਊਗਾ, ਕਿਉਂਕਿ ਪਹਿਲਾਂ ਫਿਟਿੰਗ ਦੀ ਸਿਲਾਈ ਵੱਜੂਗੀ, ਬਾਅਦ ਦੇ ਵਿੱਚ ਪੌਂਚੇ ਨੂੰ ਤਰਪਾਈ ਹੋਊਗੀ ਮੋੜ ਕੇ ਫੋਲਡ ਕਰਕੇ। ਤੇ ਬਸ ਇੱਥੇ ਆਪਾਂ ਨਿਸ਼ਾਨੀ ਲਾ ਲਈ ਸੀ ਇਹਦੀ ਪੌਂਚੇ ਦੀ ਮਿਣ ਕੇ, ਸੱਤ ਇੰਚ ਦਾ ਸੀ ਦੋਨਾਂ 'ਤੇ ਮੈਂ ਲਾ ਲਈ ਸੀ ਦੋਨਾਂ ਪੌਂਚਿਆਂ ਦੇ ਉੱਪਰ। ਤੇ ਲਾ ਕੇ ਫਿਰ ਆਪਾਂ ਬਸ ਹੈ ਨਾ ਉੱਪਰੋਂ ਲੈ ਕੇ ਸਾਰੇ ਹੈ ਨਾ ਬਸ ਨਿਸ਼ਾਨੀ ਲਾ ਲਾਂਗੇ ਸਿੱਧੀ ਸਿਲਾਈ ਦੀ। ਤੇ ਸਿਲਾਈ ਦੀ ਲਾ ਕੇ ਬਸ ਫਿਰ ਆਪਾਂ ਫਿਟਿੰਗ ਕਰ ਦਾਂਗੇ। ਤੇ ਇੱਥੇ ਬਸ ਮੈਂ ਹੈ ਨਾ ਸਾਰੇ ਨਿਸ਼ਾਨੀ ਲਾ ਕੇ ਪੈਂਟ ਦੇ ਉੱਪਰ, ਤੇ ਇੱਥੇ ਆ ਗਈ ਸੀ ਮੈਂ ਮਸ਼ੀਨ ਕੋਲੇ। ਮਸ਼ੀਨ 'ਤੇ ਹੈ ਨਾ ਆਪਾਂ ਸਿਲਾਈ ਕਰਾਂਗੇ। ਤੇ ਮੈਂ ਫਿਰਕੀ ਭਰ ਲਈ ਸੀ ਪਹਿਲਾਂ, ਤੇ ਇਹਨੂੰ ਆਪਾਂ ਹੈ ਨਾ ਪੌਂਚਿਆਂ ਨੂੰ ਇੱਕੋ ਜਿਹਾ ਰੱਖ ਕੇ ਚੰਗੀ ਤਰ੍ਹਾਂ ਮਿਲਾ ਕੇ ਹੈ ਨਾ ਪੌਂਚਿਆਂ ਨੂੰ ਫਿਰ ਆਪਾਂ ਸਿਲਾਈ ਕਰਨੀ ਹੈ। ਤੇ ਨਾਲ ਨਾਲ ਕੱਪੜਾ ਵੀ ਇੱਧਰੋਂ ਦੇਖੀ ਜਾਣਾ ਥੱਲੋਂ ਤੇ ਉੱਪਰੋਂ ਵੀ ਵਿੱਚ ਨਾ ਆਵੇ, ਸਟਿਚ ਨਾ ਹੋ ਜਾਵੇ ਵਿੱਚ। ਤੇ ਬਸ ਇਹ 'ਤੇ ਹੈ ਨਾ ਨਿਸ਼ਾਨੀ ਦੇ ਉੱਪਰ ਉੱਪਰ ਆਪਾਂ ਫਿਟਿੰਗ ਦੇ ਨਿਸ਼ਾਨ 'ਤੇ ਸਿਲਾਈ ਕਰ ਦਾਂਗੇ। ਸਿਲਾਈ ਕਰਕੇ ਬਸ ਹੈ ਨਾ ਆਪਣੀ ਪੈਂਟ ਹੋ ਜੂਗੀ ਰੈਡੀ। ਦੋਨਾਂ ਪੌਂਚਿਆਂ 'ਤੇ ਆਪਾਂ ਇੱਦਾਂ ਹੀ ਮਾਰਨੀ ਹੈ ਸਿਲਾਈ। ਤੇ ਬਸ ਤੁਸੀਂ ਦੇਖ ਹੀ ਰਹੇ ਹੋ ਹੈ ਨਾ, ਸਿੱਧੀ ਸਿਲਾਈ ਲਾਉਣੀ ਹੈ ਜਿਵੇਂ ਫਿਟਿੰਗ ਦੀ ਨਿਸ਼ਾਨੀ ਲੱਗੀ ਹੋਈ ਹੈ ਉਵੇਂ। ਤੇ ਸਿਲਾਈ ਲਾ ਕੇ ਫਿਰ ਦੂਜੇ ਆਪਾਂ ਪੌਂਚੇ 'ਤੇ ਕਰ ਲਾਂਗੇ ਦੂਸਰੇ ਸਾਈਡ 'ਤੇ। ਬਸ ਫਿਰ ਫਿਟਿੰਗ ਦੀ ਨਿਸ਼ਾਨੀ 'ਤੇ ਆਪਾਂ ਸਿਲਾਈ ਕਰਕੇ ਆਪਣੀ ਪੈਂਟ ਹੋ ਜੂਗੀ ਰੈਡੀ।
ਬਸ ਜੀ, ਹੈ ਨਾ, ਆਪਾਂ ਜਦੋਂ ਇਹਦੇ ਡੈਡੀ ਆ ਗਏ ਉਸ ਤੋਂ ਬਾਅਦ ਪਵਾ ਕੇ ਦੇਖ ਲਾਂਗੇ। ਅਤੇ ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।